ਦੋਨੋਂ ਨੂੰ ਮੈਂ ਬੇਲੇ ਬੈਠੇ ਫੜਿਆ ਉੱਥੇ ਤੁਹਾਡੀ ਕਲਾਸ 27 ਬੱਚੇ 18 ਬੱਚਿਆਂ ਨੂੰ ਪੜ੍ਹਨਾ ਨਹੀਂ ਆਉਂਦਾ ਹੂ ਇਜ਼ ਰਿਸਪਾਂਸਿਬਲ ਮੈਮ ਕੋਈ ਜਵਾਬ ਚਾਹੀਦਾ ਮੈਂ ਬੱਚਾ ਮੈਨੂੰ ਅਸੀਂ ਇੱਥੇ ਰਾਜਨੀਤੀ ਮੇਰਾ ਸ਼ੌਂਕ ਨਹੀਂ ਹੈ ਮੈਨੂੰ ਇੱਕ ਮਜ਼ਾ ਮੇਰੇ ਕੀ ਕੀ ਫਾਇਦਾ ਜੇ ਅਜਨਾਨ ਦੇ ਪਤਾ ਨਹੀਂ ਸੁਰੋਜ ਅਫਸਰ ਵੀ ਰਿਪੋਰਟਾਂ ਮਰਾਂ ਕੇ ਭੇਜੀ ਜਾਂਦੇ ਜੀ ਠੀਕ ਹੈ ਜੀ ਸਾਰਾ ਕੁਝ ਵਧੀਆ ਖੌਣ ਇਹਨਾਂ ਦੇ ਇਹਦੇ ਕੋਈ ਇੱਕ ਦਾ ਕੌਣ ਜ਼ਿੰਮੇਵਾਰ ਹੈ ਕੀ ਮੈਂ ਇਹਦੇ ਮਾਤਾ ਪਿਤਾ ਨੂੰ ਮੂੰਹ ਦਿਖਾਉਂਗਾ ਮੈਂ ਵੀ ਹਾਂ ਹਾਂ ਫਸਟ ਵਿੱਚ ਕੀ ਸਿਖਾਉਂਦੇ ਆ ਦੱਸੋ ਚਲੋ ਉਹਨਾਂ ਨੂੰ ਅਲਫਾਬੈਟਸ ਨਹੀਂ ਹਾਂ ਤੇ ਪੰਜਾਬੀ ਦੇ ਵਿੱਚ ਉਹੜੇੜੇ ਤੋਂ ਸਟਾਰਟ ਕਰਕੇ ਹੁਣ ਮਾਤਰਾ ਨਹੀਂ ਇਹ ਬੱਚਿਆਂ ਨੂੰ ਆਂਦਾ ਨਹੀਂ ਮੈਮ ਚਲੋ ਤੁਸੀਂ ਤਾਂ ਕਹਿਤਾ ਜੀ ਮੈਂ ਮੇਰੀ ਕਲਾਸ ਨਹੀਂ ਹੈ ਇਹ ਕਹਿੰਦੇ ਟੀਚਰ ਤੁਸੀਂ ਮੈਂ ਐਜ਼ এডਿਕੇਸ਼ਨ ਮਿਨਿਸਟਰ ਯਾਨੀ ਅਸੀਂ ਸਾਰਾ ਕੁਝ ਦਾਇਆ ਹੋਇਆ ਸਾਰਾ ਦਿਨ 9 ਟੂ 9 ਵਿੱਚ ਟੀਚਰ ਟਾਈਮ ਕੱਢ ਕੇ ਇਸ ਕਲਾਸ ਮੈਮ ਤੁਸੀਂ ਬੱਚੇ ਇਹ ਬਾਹਰੋਂ ਆਏ ਨੇ ਪਹਿਲਾਂ ਮੈਨੂੰ 18 ਦਾ ਮੈਨੂੰ ਚਾਹੀਦਾ ਡਿਟੇਲ ਕਿ 18 ਚੋਂ ਕਿੰਨੇ ਬੱਚੇ ਇਸ ਸਕੂਲ ਚ ਪੜ ਰਹੇ ਨੇ ਪੁੱਤ ਆਈਂ ਚ ਰੱਖ ਹਟਿਓ ਚ ਰੱਖ 100 ਭਾਈ ਸਭ ਮੈਂ ਪੁੱਤ ਆ ਜਾ ਕਿੰਨੇ ਚਿਰ ਤੋਂ ਪੜ ਰਿਹਾ ਇਸ ਬੇਟਾ ਤੂੰ ਕਿੰਨੇ ਚਿਰ ਤੋਂ ਪੜ੍ਹਦੀ ਐ? ਇਸ ਸਕੂਲ ਚ ਕਿੰਨੇ ਚਿਰ ਤੋਂ ਪੜ੍ਹ ਰਹੀ ਐ? ਹੈ? 3 ਸਾਲ ਤੋਂ ਤੁਹਾਡੇ ਸਕੂਲ ਚ ਪੜ੍ਹ ਰਹੀ ਮੈਂ। ਕਿੰਨੇ ਚਿਰ ਹੋ ਗਿਆ ਤੁਹਾਨੂੰ ਇੱਥੇ? ਕਿੰਨਾ ਚਿਰ ਹੋ ਗਿਆ? ਇਹ ਵੀ ਐ ਸਰ ਵੀ ਇਥੋ ਜੋ ਟੀਚਰ ਸੀ ਜੋ ਸਰ ਥੋਤਰੀ ਮੈਨੂੰ ਕਿਹਾ ਕਿ ਤੁਹਾਡੇ ਕੋਲ ਤੁਹਾਡੇ ਕੋਲ 3 ਟੀਚਰ ਬੈਠੇ ਨੇ। 3 ਸਾਲ ਤੋਂ ਬੱਚੀ ਪੜ੍ਹ ਰਹੀ ਐ ਦੱਸੋ। ਸ਼ੀ ਇਜ਼ ਅਨਏਬਲ ਟੂ ਰੀਡ ਐਂਡ ਰਾਈਟ ਆ ਸਿੰਪਲ ਉਹਨੂੰ ਆਉਂ ਨਹੀਂ ਆਂਦਾ ਮੈਥ ਨਹੀਂ ਆਂਦਾ। ਇੱਕ ਸਬਜੈਕਟ ਚਲੋ ਮੰਨ ਲਿਆ ਕੋਈ ਇੱਕ ਬੱਚਾ ਕੋਈ ਮਾਈਗ੍ਰੈਂਟ ਐ ਕੋਈ ਬਾਹਰੋਂ ਆ ਗਿਆ। ਤਿੰਨ ਸਾਲ ਤੋਂ ਬੋਤ ਦਿੱਤੇ ਆ ਤੁਸੀਂ ਕੀ ਸਿਖਾਇਆ ਉਹਨੂੰ ਤਿੰਨ ਸਾਲ ਤੋਂ ਬੱਚਾ ਤੈਨੂੰ ਕਿ ਇੱਧਰ ਆ ਬੁੱਤ ਆ ਜਾ ਘਬਰਾ ਨਾ ਮੇਰੀ ਬੱਚੇ ਇੱਧਰ ਆ ਕੀ ਨਾਮ ਹੈ ਤੇਰਾ ਰੋਸ਼ਨੀ ਬੁੱਤ ਇੱਧਰ ਆ ਕੀ ਆਂਦਾ ਬੇਟਾ ਤੈਨੂੰ ਹਾਂ ਆਂਦਾ ਸਾਰਾ ਹਾਂ ਸਾਰੇ ਆਂਦੇ ਬੁੱਤ ਫੇਰ ਤੂੰ ਪੜ ਕਿਉਂ ਨਹੀਂ ਪਾਉਂਦੀ ਏ ਕਿਉਂ ਨਹੀਂ ਪੜ ਪਾਉਂਦੀ ਆ ਜਾ ਮੇਰੇ ਬੱਚਾ ਕਿਉਂ ਨਹੀਂ ਪੜ ਪਾਉਂਦੇ ਕਿਉਂ ਨਹੀਂ ਆਂਦਾ ਬੁੱਤ ਸੋਨ ਮਾਂ ਪੜਉਂਦਾ ਹੁੰਦਾ ਜਿਸ ਅਸਿਸਟੈਂਸ ਨਾਲ ਕਾਟ ਕੇ ਦੇਖੋ ਇਹਨੂੰ ਉਹ ਕਿਉਂ ਆਂਦਾ ਉਹ ਕਿਵੇਂ ਆਂਦਾ ਜੇ ਇਹਨਾਂ ਯਾਦ ਉਹ ਤਾਂ ਯਾਦ ਹੈ ਨਾ ਫਿਰ ਉਹਦਾ ਕੀ ਉਹ ਤਾਂ ਕਹਿੰਦੀ ਸੋਲਵਰ ਉਹ ਯਾਦ ਕਰਾ ਦਿੱਤਾ ਉਹ ਆਪਾਂ ਨੂੰ ਬੱਚੇ ਨੂੰ ਪੜਾ ਦਿੱਤਾ ਇੱਦਾਂ ਆਂਦਾ 18 ਚੋਂ 7 ਬੱਚੇ ਇਹਨੂੰ ਆਂਦਾ ਜੀ ਬੱਚੇ 7 ਬੱਚੇ ਤਾਂ ਆਪ ਬੱਚੀ ਉਹ ਹੈ ਕਿੱਥੇ ਤੁਹਾਡੀ ਸਮਰੱਥ ਸਮਰੱਥਤੀ ਹੋ